ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਸ਼ਹਾਦਤ ਦਿੱਤਿਆਂ ਅੱਜ ਪੂਰੇ ਉਨਾਨਵੇਂ ਵਰ੍ਹੇ ਹੋ ਚੁੱਕੇ ਨੇ, ਪਰ ਅਫਸੋਸ ਦੀ ਗੱਲ ਇਹ ਹੈ ਕਿ ਜਿਸ ਦੇਸ਼ ਦੀ ਖਾਤਰ ਉਹਨਾਂ ਨੇ ਸ਼ਹਾਦਤ ਦਿੱਤੀ, ਉਸ ਦੇਸ਼ ਨੇ ਅੱਜ ਤੱਕ ਉਹਨਾਂ ਨੂੰ ਸ਼ਹੀਦ ਦਾ ਦਰਜਾ ਹੀ ਨਹੀਂ ਦਿੱਤਾ। ਸਾਡੇ ਨਾਲ ਨੇ ਉਹਨਾਂ ਦੇ ਭਾਣਜੇ, ਉਹਨਾਂ ਦੀ ਛੋਟੀ ਭੈਣ ਬੀਬੀ ਅਮਰ ਕੌਰ ਦੇ ਬੇਟੇ ਜਗਮੋਹਨ ਸਿੰਘ ਜੀ। ਸਾਹ ਸਾਹਿਬ, ਕੀ ਕਹਿਣਾ ਤੁਹਾਡਾ ਕਿ ਅਜੇ ਤੱਕ ਸ਼ਹੀਦ ਆਜ਼ਮ ਨੂੰ ਸ਼ਹੀਦ ਦਾ ਦਰਜਾ ਹੀ ਨਹੀਂ ਮਿਲਿਆ?
ਅ, ਮੈਂ ਸਮਝਦਾ ਕਿ ਇੱਕ ਤਾਂ ਹੈ ਕਿ ਅੱਜ ਦਾ ਦਿਨ ਜਿਹੜਾ ਹੈ, ਉਹ ਉਹਨਾਂ ਤਿੰਨਾਂ ਸਾਥੀਆਂ ਦਾ ਦਿਨ ਹੈ, ਭਗਤ ਸਿੰਘ, ਰਾਜਗੁਰੂ, ਸੁਖਦੇਵ ਦਾ। ਤੇ ਸਾਡੇ ਨਾਨੀ ਜੀ ਇਹ ਕਹਿੰਦੇ ਹੁੰਦੇ ਸੀ ਵੀ ਮੇਰਾ ਲੜਕਾ ਇਕੱਲਾ ਖੜਾ ਚੰਗਾ ਨਹੀਂ ਲੱਗਦਾ, ਉਹ ਆਪਣੇ ਸਾਥੀਆਂ ਨਾਲ ਖੜਾ ਚੰਗਾ ਲੱਗਦਾ। ਤਾਂ ਇੱਕ ਤੇ ਅਸੀਂ ਉਹਨਾਂ ਤਿੰਨਾਂ ਨੂੰ ਵੱਖਰੇ ਕਰਕੇ ਨਹੀਂ ਦੇਖ ਸਕਦੇ, ਉਹਨਾਂ ਨੂੰ ਇੱਕ ਕਰਕੇ ਦੇਖਣ ਦੀ ਲੋੜ ਹੈ। ਜਿਹੜਾ ਸਵਾਲ ਇਹ ਹੈ ਕਿ ਸ਼ਹੀਦ ਦਾ ਦਰਜਾ, ਮੈਂ ਕਈ ਵਾਰੀ ਹਾਸੇ 'ਚ ਕਹਿੰਦਾ ਹੁੰਦਾ ਕਿ ਸਰਕਾਰਾਂ ਸ਼ਹੀਦ ਕਰਦੀਆਂ ਨੇ, ਲੋਕ ਦਰਜਾ ਦਰਜਾ ਦਿੰਦੇ ਨੇ। ਪਰ ਜਿਹੜੀ ਸਾਡੀ ਟ੍ਰੈਜਡੀ ਹੈ ਕਿ ਅਸੀਂ ਇੱਕ ਸੌ ਨੱਬੇ ਸਾਲ ਅੰਗਰੇਜ਼ ਰਾਜ ਦੇ ਖਿਲਾਫ ਲੜੇ, ਸਤਾਰਾਂ ਸੌ ਸਤਵੰਜਾ ਤੋਂ ਉੱਨੀ ਸੌ ਸੰਤਾਲੀ ਤੱਕ, ਲੇਕਿਨ ਕੋਈ ਇੱਕ ਜਗ੍ਹਾ ਨਹੀਂ ਹੈ ਜਿਹਨੂੰ ਅਸੀਂ ਕੌਮੀ ਮੁਕਾਮ ਕਹਿ ਸਕੀਏ, ਜਿੱਥੇ ਉਹ ਸਾਰੀ ਹਿਸਟਰੀ ਲੋਕਾਂ ਨੂੰ ਇੱਕ ਵਕਤ ਮਿਲ ਸਕੇ ਔਰ ਉਹਦੇ 'ਚ ਬਹੁਤ ਸਾਰੇ ਲੋਕ ਹੋਣਗੇ ਔਰ ਉਹ ਤੁਹਾਨੂੰ ਅਸੀਂ ਰੋਲ ਆਫ ਆਨਰ ਕਹਿੰਦੇ। ਆਇਰਲੈਂਡ ਸਾਡਾ ਬੜਾ ਪ੍ਰੇਰਕ ਰਿਹਾ ਕਿਉਂਕਿ ਉਹਨਾਂ ਨੇ ਆਜ਼ਾਦੀ ਦੀ ਲੜਾਈ ਲੜੀ, ਕੁਛ ਅੱਧੀ ਜਿੱਤੀ, ਔਰ ਉਹਨਾਂ ਨੇ ਅੱਜ ਵੀ ਰੋਲ ਆਫ ਆਨਰ ਰੱਖਿਆ ਹੋਇਆ ਹੈ। ਉਹਨਾਂ ਨੇ ਉਹਨਾਂ ਯਾਦਾਂ ਨੂੰ, ਉਹਨਾਂ ਜਗ੍ਹਾ ਨੂੰ ਉੱਦਾਂ ਹੀ ਸਾਂਭ ਕੇ ਰੱਖਿਆ ਹੋਇਆ ਜਿੱਦਾਂ ਉਹ ਸੀਗੀਆਂ, ਕਿਉਂਕਿ ਜਦੋਂ ਉੱਥੇ ਪਹਿਲਾਂ ਉੱਨੀ ਸੌ ਸੋਲਾਂ 'ਚ ਇੱਕ ਬਹੁਤ ਵੱਡਾ ਬਗਾਵਤ ਹੋਈ ਸੀ ਤੇ ਉੱਥੇ ਜਿਹੜੇ ਇੱਕ ਥਾਣਾ ਸੜਿਆ ਸੀ, ਉਹਨਾਂ ਨੇ ਉਹ ਸੜੇ ਹੋਏ ਥਾਣੇ ਨੂੰ ਰੱਖਿਆ ਹੋਇਆ, ਉਹਨਾਂ ਨੇ ਉਹ ਜੁੱਤੀਆਂ ਰੱਖੀਆਂ ਜਿਹਦੇ 'ਚ ਮੈਸੇਜ ਜਾਂਦੇ ਨੇ। ਤਾਂ ਸਾਡੀ ਜਿਹੜੀ ਬੱਚਿਆਂ ਦੀ ਟ੍ਰੈਜਡੀ ਹੈ ਕਿ ਅਗਰ ਉਹ ਕੋਈ ਦੇ ਵੀ ਦਿੰਦੇ ਨੇ ਤੇ ਉਹਦੇ ਨਾਲ ਇਤਿਹਾਸ ਨਹੀਂ ਬਚਦਾ। ਤਾਂ ਮੇਰਾ ਇਹ ਕਹਿਣਾ ਹੈ ਕਿ ਸਾਨੂੰ ਇਕਮੁੱਠ ਹੋ ਕੇ ਕਹਿਣਾ ਚਾਹੀਦਾ ਕਿ ਇੱਕ ਕੌਮੀ ਜਗ੍ਹਾ ਹੋਣੀ ਚਾਹੀਦੀ ਹੈ।
ਤੁਹਾਨੂੰ ਕੀ ਲੱਗਦਾ ਹੈ, ਭਾਰਤ ਸ਼ਹੀਦ ਆਜ਼ਮ ਦੇ ਸੁਪਨਿਆਂ ਦਾ ਦੇਸ਼ ਬਣ ਸਕਿਆ?
ਪਹਿਲੀ ਤਾਂ ਗੱਲ ਹੈ ਕਿ ਭਗਤ ਸਿੰਘ ਸੁਪਨੇ ਲੈਣ ਵਾਲਾ ਨਹੀਂ ਸੀ, ਉਹ ਯਥਾਰਥ ਵਿੱਚ ਵਿਸ਼ਵਾਸ ਕਰਨ ਵਾਲਾ ਸੀ। ਔਰ ਉਸ ਯਥਾਰਥ ਨੂੰ ਜਿਹਨੂੰ ਉਹਨਾਂ ਨੇ ਉਦੋਂ ਕਿ ਵੀ ਐਕਚੁਅਲੀ ਅੰਗਰੇਜ਼ ਦੇ ਰਾਜ ਦਾ ਖਾਤਮਾ ਕਾਹਦੇ ਕਰਕੇ ਕਰਨਾ ਹੈ, ਕੀ ਇੱਕ ਰਾਜ ਬਦਲਣਾ ਹੈ ਕਿ ਉਹਦੇ ਥਾਂ ਕੋਈ ਹੋਰ ਰਾਜ ਕਰਨ ਆ ਜਾਣ। ਔਰ ਇਹ ਤੇ ਬੜਾ ਭਗਤ ਸਿੰਘ ਉਹਨਾਂ ਨੇ ਆਪਣੇ ਆਖਰੀ ਖਤ ਵਿੱਚ ਵੀ ਇਹ ਲਿਖੀ ਗੱਲ। ਪਰ ਅਸਲ 'ਚ ਜਿਹੜੀ ਸੀ ਕਿ ਵੀ ਲੋਕਾਂ ਦੀਆਂ ਸਮੱਸਿਆਵਾਂ ਕੀ ਨੇ ਜਿਹੜੀਆਂ ਅੰਗਰੇਜ਼ ਰਾਜ ਨੇ ਪੈਦਾ ਕੀਤੀਆਂ ਨੇ, ਔਰ ਉਹਦੇ ਵਿੱਚੋਂ ਇੱਕ ਸਾਡੀ ਪੂਰੀ ਜਿਹੜੀ ਇਨਕਲਾਬੀ ਵਿਚਾਰਧਾਰਾ ਵਾਲੀ ਲਹਿਰ ਹੈ ਆਜ਼ਾਦੀ ਦੀ, ਉਹ ਇਹਨਾਂ ਦੇ ਉੱਤੇ ਜ਼ਿਆਦਾ ਐਮਫਸਿਸ ਦਿੰਦੀ ਸੀ ਬਜਾਏ ਅੰਗਰੇਜ਼ ਦੇ ਉੱਤੇ। ਜਿਵੇਂ ਗਦਰ ਪਾਰਟੀ ਨੇ ਕਿਹਾ ਕਿ ਵੀ ਅਸੀਂ ਦੁਨੀਆ 'ਚ ਘੁੰਮ ਕੇ ਆਏ ਹਾਂ, ਸਾਡੀ ਅਸਲ ਲੜਾਈ ਇੱਕ ਸਿਸਟਮ ਦੇ ਖਿਲਾਫ ਹੈ। ਉਹ ਅੱਜ ਸਿਸਟਮ ਨੂੰ ਮਤਲਬ ਇੰਗਲੈਂਡ ਵਾਲੇ ਕਰ ਰਹੇ ਨੇ, ਕੱਲ੍ਹ ਨੂੰ ਕੋਈ ਦੂਜਾ ਦੇਸ਼ ਕਰੇਗਾ, ਲੇਕਿਨ ਉਹ ਸਿਸਟਮ ਹੈਗਾ ਸਾਮਰਾਜਵਾਦ, ਇੱਕ ਤਰੀਕਾ ਹੈਗਾ।
ਭਗਤ ਸਿੰਘ ਨੇ ਉਸ ਨਾਅਰੇ ਨੂੰ ਪੂਰਾ ਕੀਤਾ। ਜਦੋਂ ਉਹ ਅਸੈਂਬਲੀ ਵਿੱਚ ਖੁਦ ਚੱਲ ਕੇ ਗਏ ਤਾਂ ਉਹਨਾਂ ਨੇ ਉਸ ਨਾਅਰੇ ਦਾ ਕਿਹਾ ਕਿ ਸਾਮਰਾਜਵਾਦ ਮੁਰਦਾਬਾਦ, ਇਨਕਲਾਬ ਜ਼ਿੰਦਾਬਾਦ, ਕਿ ਅਗਰ ਲੋਕਾਂ ਦੀ ਜ਼ਿੰਦਗੀ ਵਿੱਚ ਤਬਦੀਲੀ ਆਉਣੀ, ਇਨ- ਇਨਕਲਾਬ ਆਉਣਾ, ਤਾਂ ਫਿਰ ਸਾਮਰਾਜ ਜਿਹੜੀਆਂ ਸ਼ਕਤੀਆਂ ਨੇ, ਔਰ ਉਹਦੇ ਬਾਰੇ 'ਚ ਬੜਾ ਸਿੰਪਲ ਉਹਨਾਂ ਨੇ ਕਿਹਾ ਕਿ ਸਾਮਰਾਜੀ ਸ਼ਕਤੀ ਦਾ ਮਤਲਬ ਹੈ ਕਿ ਲੁੱਟ ਜਿਹੜੀ ਹੈ ਉਹ ਵਿਦੇਸ਼ੀ ਹੋਵੇ। ਔਰ ਇਹ ਉਹਨਾਂ ਨੇ ਆਪਣੇ ਦੋ ਵੀਹ ਫਰਵਰੀ ਵੀਹ ਜਨ ਮਾਰਚ ਦੇ ਆਖਰੀ ਖਤ ਵਿੱਚ ਵੀ ਗਵਰਨਰ ਨੂੰ ਲਿਖਿਆ ਕਿ ਸਾਨੂੰ ਤੁਸੀਂ ਜੰਗ ਲੜਨ ਕਰਕੇ, ਉਹਦੇ ਕਰਕੇ ਤੁਸੀਂ ਫਾਂਸੀ ਦੇ ਰਹੇ ਹੋ, ਐਵੇਂ ਹੋਰ ਨਾ ਗੱਲਾਂ ਕਰੋ, ਕਿਉਂਕਿ ਉਹਦਾ ਹੈ ਵੇਜਿੰਗ ਵਾਰ ਅਗੇਂਸਟ ਕਿੰਗ। ਉਹ ਕਹਿੰਦੇ ਵੀ ਜੰਗ ਤੇ ਤੁਸੀਂ ਮੰਨ ਰਹੇ ਹੋ ਨਾ ਵੀ ਜੰਗ ਲੱਗੀ ਹੋਈ ਹੈ ਸਾਡੇ ਲੋ, ਔਰ ਉਹ ਜੰਗ ਕੀ ਹੈ ਕਿ ਜਦੋਂ ਤੱਕ ਲੋਕਾਂ ਨੂੰ ਉਹਨਾਂ ਦੇ ਹੱਕ ਨਹੀਂ ਮਿਲਦੇ, ਇੱਕ ਮਜ਼ਦੂਰ ਨੂੰ ਮਜ਼ਦੂਰੀ ਨਹੀਂ ਮਿਲਦੀ, ਕਿਸਾਨ ਨੂੰ ਕਿਸਾਨੀ ਦਾ ਫਲ ਨਹੀਂ ਮਿਲਦਾ, ਔਰ ਜਿੰਨਾ ਚਿਰ ਤੱਕ ਕੁਦਰਤੀ ਸਰੋਤ ਲੁੱਟੇ ਜਾਂਦੇ ਰਹਿਣਗੇ, ਇਹ ਜੰਗ ਰਹਿਣੀ ਹੈ। ਔਰ ਇਹ ਫਰਕ ਨਹੀਂ ਪਏਗਾ ਕਿ ਉਹ ਕਰੋ ਕੁਦਰਤੀ ਸਰੋਤ ਇੰਗਲੈਂਡ ਦੇ ਚਿੱਟੇ ਲੁ- ਲੁੱਟ ਰਹੇ ਨੇ ਜਾਂ ਇੰਗਲੈਂਡ ਦੇ ਲੋਕ ਤੇ ਇੱਥੋਂ ਦੇ ਅਮੀਰ ਰਲ ਕੇ ਲੁੱਟ ਰਹੇ ਨੇ ਜਾਂ ਇੱਥੋਂ ਦੇ ਇਕੱਲੇ ਲੁੱਟ ਰਹੇ ਨੇ। ਤੋ ਭਗਤ ਸਿੰਘ ਦਾ ਡੈਫੀਨੇਸ਼ਨ ਕਿ ਲੋਕਾਂ ਦੀ ਜ਼ਿੰਦਗੀ 'ਚ, ਔਰ ਉਹ 'ਚ ਵੀ ਬੜਾ ਖੂਬਸੂਰਤ ਹੈ ਕਿ ਸਭ ਤੋਂ ਪਹਿਲਾਂ ਭਗਤ ਸਿੰਘ ਨੇ ਜਿਹੜਾ ਨਾਅਰਾ ਦਿੱਲੀ 'ਚ ਖੜ੍ਹੇ ਹੋ ਕੇ ਦਿੱਤਾ, ਉਹ ਸਤੰਬਰ ਉੱਨੀ ਸੌ ਅਠਾਈ 'ਚ ਦਿੱਤਾ, ਔਰ ਉਹਨਾਂ ਨੇ ਕਿਹਾ ਕਿ ਲੋਕਾਂ ਦੇ ਸਾਹਮਣੇ ਇੱਕ ਅਕੀਦਾ ਸਪਸ਼ਟ ਹੋਣਾ ਚਾਹੀਦਾ ਹੈ। ਅੱਜ ਸਾਡੀ ਸਮੱਸਿਆ ਇਹ ਹੈ ਕਿ ਵੀ ਨੜਿਨਵੇਂ ਪਰਸੈਂਟ ਲੋਕ ਜਿਹੜੇ ਨੇ ਉਹਨਾਂ ਦੇ ਰਿਸੋਰਸਸ ਇੱਕ ਪਰਸੈਂਟ ਕੋਲ ਚਲੇ ਗਏ ਨੇ, ਨਾ ਬਰਾਬਰੀ ਇੰਨੀ ਜ਼ਿਆਦਾ ਹੈ। ਤੇ ਉਹ ਕਹਿੰਦੇ ਨਾ ਬਰਾਬਰੀ ਦਾ ਜਿਹੜਾ ਹੱਲ ਹੈ ਉਹ ਸਿਰਫ ਬਰਾਬਰੀ 'ਚ ਹੈ। ਤੇ ਬਰਾਬਰੀ ਦਾ ਇੱਕ ਮਾਡਲ ਜਿਹੜਾ ਸਾਡੇ ਸਾਹਮਣੇ ਅੱਜ ਸਪਸ਼ਟ ਨਜ਼ਰ ਆ ਰਿਹਾ ਹੈ, ਉਹ ਰੂਸ ਦਾ ਦਸ ਸਾਲ ਦਾ ਤਜਰਬਾ ਹੈ, ਉੱਨੀ ਸੌ ਮਤਲਬ ਸਤਾਰਾਂ ਤੋਂ ਸਤਾਈ ਤੱਕ ਕਿਵੇਂ ਉਹਨਾਂ ਲੋਕਾਂ ਦੀ ਜ਼ਿੰਦਗੀ ਬਦਲਤੀ ਹੈ, ਉਹਨਾਂ ਨੂੰ ਤਾਕਤ ਦਿੱਤੀ ਹੈ। ਤੋ ਇਸ ਕਰਕੇ ਉਹ ਕਹਿੰਦੇ ਕਿ ਪਰ ਜਿਹੜੀ ਬਰਾਬਰੀ ਹੈ ਉਹ ਭਾਈਚਾਰੇ ਬਗੈਰ ਨਹੀਂ ਆਉਂਦੀ। ਇਸ ਕਰਕੇ ਭਗਤ ਸਿੰਘ ਹੁਣਾਂ ਦਾ ਜਿਹੜਾ ਸੁ- ਮਤਲਬ ਆਪਾਂ ਕਹੀਏ ਕਿ ਉਹਨਾਂ ਦਾ ਵਿਚਾਰ ਨਵੇਂ ਭਾਰਤ ਦਾ ਜਿਹੜਾ ਸੀ ਉਹ ਆਜ਼ਾਦੀ ਦੇ ਨਾਲ ਬਰਾਬਰੀ ਦਾ ਸੀ। ਔਰ ਇਹੀ ਗੱਲ ਜਿਹੜੀ ਹੈ ਉਹਨਾਂ ਦੇ ਉਸ ਅਕੀਦੇ ਨੂੰ ਮਾਰਚ ਉੱਨੀ ਸੌ ਇਕੱਤੀ ਵਿੱਚ ਕਾਂਗਰਸ ਨੇ ਸਪਸ਼ਟ ਤੌਰ ਤੇ ਅਪਣਾਇਆ। ਇਹ ਤਿਰੰਗਾ ਝੰਡਾ ਜਿਹੜਾ ਹੈ ਤਿੰਨ ਵੈਲਿਊਜ਼ ਦੇ ਨਾਲ ਅਪਣਾਇਆ ਗਿਆ ਸੀ, ਜਿਹੜੀਆਂ ਸਾਡੀਆਂ ਅੱਜ ਸੰਵਿਧਾਨ ਦੀ ਪ੍ਰੀਐਮਬਲ ਹੈ, ਇਕੁਐਲਿਟੀ, ਲਿਬਰਟੀ, ਫਰਟਰਨਿਟੀ।
ਅੰਗਰੇਜ਼ ਜੱਜ ਜਦ ਉਹਨਾਂ ਦੀ ਜੱਜਮੈਂਟ ਲਿਖਦੇ ਨੇ ਤੇ ਉਹਨਾਂ ਨੂੰ ਇਨਕਲਾਬੀ ਦੱਸਦੇ ਨੇ, ਜਦ ਅੰਗਰੇਜ਼ ਸਰਕਾਰ ਉਹਨਾਂ ਦਾ ਪ੍ਰਚਾਰ ਕਰਦੀ ਹੈ ਤੇ ਉਹਨਾਂ ਨੂੰ ਟੈਰਰਿਸਟ ਕਿਹਾ ਜਾਂਦਾ। ਆਖਰ ਭਗਤ ਸਿੰਘ ਸੀ ਕੌਣ?
ਦੇਖੋ, ਮੈਂ ਸਮਝਦਾ ਇਹ ਤਾਂ ਬੜਾ ਖੂਬਸੂਰਤ ਹੈ ਕਿ ਵੀ ਐਕਚੁਅਲੀ ਗਾਂਧੀ ਨੇ, ਮੈਂ ਬਹੁਤ ਦੇਰ ਤੋਂ ਇਸ ਚੀਜ਼ ਲੱਭਣਾ ਚਾਹੁੰਦਾ ਸੀ ਵੀ ਮਹਾਤਮਾ ਗਾਂਧੀ ਜੀ ਨੇ ਜਦੋਂ ਉਹਨਾਂ ਦਾ ਸਾਰਾ ਮੁਕੱਦਮਾ ਬਦਲ ਕੇ ਕਿ ਤੁਸੀਂ ਨਾਰਮਲ ਮੁਕੱਦਮੇ ਨੂੰ ਛੱਡ ਕੇ ਟ੍ਰਿਬਿਊਨਲ ਨੂੰ ਦੇ ਦਿੱਤਾ ਵੀ ਜਿਹੜਾ ਕੋਈ ਅਪੀਲ ਨਹੀਂ, ਸਿੱਧਾ ਹਾਈ ਕੋਰਟ ਦੇ ਜੱਜਸ ਹੀ ਫੈਸਲਾ ਕਰਨਗੇ, ਤੇ ਉਦੋਂ ਗਾਂਧੀ ਨੇ ਕਿਹਾ ਸੀ ਵੀ ਇਹ ਅਸਲ ਟੈਰਰਿਜ਼ਮ ਹੈ।
ਸਰਕਾਰ ਟੈਰਰਿਜ਼ਮ ਕਰਦੀ ਹੈ ਕਿਉਂਕਿ ਉਹ ਲੋਕਾਂ ਨੂੰ ਡਰਾ ਕੇ ਰਾਜ ਕਰਨਾ ਚਾਹੁੰਦੀ ਹੈ, ਲੇਕਿਨ ਉਹ ਉਹਦਾ ਬਹਾਨਾ ਜਿਹੜਾ ਉਹ ਲਾਉਂਦੇ ਨੇ। ਜਦੋਂ ਕਿ ਭਗਤ ਸਿੰਘ ਕਹਿੰਦੇ ਕਿ ਮੈਂ ਸ਼ਾਇਦ ਸ਼ੁਰੂ ਦੀ ਜ਼ਿੰਦਗੀ 'ਚ ਜਦੋਂ ਮੈਂ ਰੋਮਾਂਚਕ ਇਨਕਲਾਬੀ ਸੀਗਾ, ਉਸ ਵੇਲੇ ਉਹਨੂੰ ਟੈਰਰਿਸਟ ਕਰ ਸਕਦੇ ਜਦੋਂ ਮੈਨੂੰ ਪਿਸਤੌਲ ਤੇ ਜ਼ਿਆਦਾ, ਲੇਕਿਨ ਜਦੋਂ ਮੈਂ ਵਿਚਾਰਾਂ ਦੇ ਉੱਤੇ ਕੀਤਾ ਤੇ ਉਹ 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 ਮਤਲਬ ਇਨਕਲਾਬੀਪੁਣਾ ਹੈਗਾ ਕਿ ਅਸੀਂ ਇੱਕ ਖਾਸ ਪ੍ਰੋਗਰਾਮ ਹੈ, ਉਹਦੇ ਮੁਤਾਬਕ ਲੋਕਾਂ ਲਈ ਕਿਵੇਂ ਆਏ, ਲੋਕ ਉਹ 'ਚ ਹਿੱਸੇਦਾਰ ਕਿਵੇਂ ਹੋਣ। ਕਿਉਂਕਿ ਜਦੋਂ ਉਹਨਾਂ ਦਾ ਕਹਿਣਾ ਕਿ ਅਸੀਂ ਸਵਰਾਜ ਉਸ ਲਈ ਲੜ ਲੜ ਰਹੇ ਹਾਂ ਜਿਹੜਾ ਨੜਿਨਵੇਂ ਪਰਸੈਂਟ ਲੋਕਾਂ ਦਾ ਹੋਏਗਾ, ਉਹਨਾਂ ਦੀ ਹਿੱਸੇਦਾਰੀ ਨਾ ਆਏਗਾ। ਤੋ ਭਗਤ ਸਿੰਘ ਇੱਕ ਇਨਕਲਾਬੀ ਹੈ ਔਰ ਇਨਕਲਾਬੀ ਉਹ ਹੁੰਦਾ ਜਿਹੜਾ ਮਤਲਬ ਯੁੱਗ ਪਲਟਾਉਣ ਦੀ ਗੱਲ ਕਰਦਾ ਇੱਕ ਨਵੀਂ। ਔਰ ਉਹਦੇ ਤੇ ਉਹਨਾਂ ਦਾ ਗਾਂਧੀ ਜੀ ਬਾਰੇ ਇੱਕ ਬਹੁਤ ਇੰਟਰਸਟਿੰਗ ਕੋਟੇਸ਼ਨ ਹੈ ਕਿ ਗਾਂਧੀ ਜੀ ਬਹੁਤ ਭਲੇ ਆਦਮੀ ਨੇ, ਉਹ ਭਲਾ ਚਾਹੁੰਦੇ ਨੇ, ਲੇਕਿਨ ਭਲਾ ਚਾਹੁਣ ਨਾਲ ਲੋਕਾਂ ਦਾ ਭਲਾ ਨਹੀਂ ਹੁੰਦਾ। ਭਲੇ ਵਾਸਤੇ ਤੁਹਾਨੂੰ ਇੱਕ ਗਤੀਸ਼ੀਲ ਸਮਾਜਿਕ ਸ਼ਕਤੀ ਚਾਹੀਦੀ ਜਿਹੜੀ ਵਿਗਿਆਨਕ ਵਿਚਾਰਧਾਰਾ ਤੇ ਖੜੀ ਹੋਵੇ, ਵਿਗਿਆਨਕ ਵਿਚਾਰਧਾਰਾ ਵਾਲੀ ਸਮਾਜਿਕ ਗਤੀਸ਼ੀਲ ਸ਼ਕਤੀ। ਉਹ ਕਹਿੰਦੇ ਇਹਨੂੰ ਅਸੀਂ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਇਹ ਬੜੀ ਖੂਬਸੂਰਤ ਗੱਲ ਹੈ ਕਿ ਅੱਜ ਜਦੋਂ ਉਹਨਾਂ ਨੂੰ ਦੁਨੀਆ ਨੇ ਪਛਾਣਿਆ, ਕਿਉਂਕਿ ਉਹ ਜਦੋਂ ਇੰਟਰਨੈਟ ਤੇ ਮੈਂ ਉਹਨਾਂ ਦੀਆਂ ਰਾਈਟਿੰਗਸ ਪਾਤੀਆਂ ਤੇ ਫਰਾਂਸ ਵਾਲਿਆਂ ਨੇ ਅਖੀਰ ਤੇ ਲੱਭਣਾ ਚਾਹਿਆ ਕਿ ਇਨਕਲਾਬੀ ਜਜ਼ਬਾ, ਪੈਸ਼ਨ, ਇਹ ਇਹਦਾ ਦੁਨੀਆ 'ਚ ਕੋਈ ਹੈ ਜਿਹੜਾ ਇਨਕਲਾਬੀ ਜਜ਼ਬੇ ਨੂੰ ਇਨਕਲਾ ਬਦਲਣਾ ਵੱਖਰੀ ਗੱਲ ਹੈ, ਲੇਕਿਨ ਉਸ ਇਨਕਲਾਬੀ ਜਜ਼ਬੇ ਨੂੰ ਖੜਾ ਕਰਨਾ, ਮਤਲਬ ਉਹ ਉਹ ਜਜ਼ਬਾ ਭਗਤ ਸਿੰਘ ਪੈਦਾ ਕਰਦੇ ਨੇ। ਕਿ ਈਵਨ ਤੁਹਾਡੇ ਕਰਨਾਟਕਾ ਦਾ ਇੱਕ ਪਿੰਡ ਹੈ, ਉਹਦੇ ਉੱਤੇ ਇੱਕ ਨਾਵਲ ਹੈ ਪੂਰਾ ਕੰਥਾਪੁਰਮ, ਉਹਦੇ ਵਿੱਚ ਉਹ ਇਹ ਨਾਅਰਾ ਲਾ ਰਹੇ ਨੇ ਕਿ ਵੀ ਭਗਤ ਸਿੰਘ ਦੀ ਮਤਲਬ ਬਹਾਦਰੀ ਨਾਲ, ਰਾਜ ਮਤਲਬ ਜਤਨ ਦਾਸ ਦੀ ਕੁਰਬਾਨੀ ਨਾਲ ਤੇ ਗਾਂਧੀ ਦੀ ਦੀ ਲੀਡਰਸ਼ਿਪ ਵਿੱਚ ਅਸੀਂ ਆਜ਼ਾਦੀ ਲਿਆਵਾਂਗੇ। ਤਾਂ ਮਤਲਬ ਉੱਥੋਂ ਤੱਕ ਪਹੁੰਚ ਜਾਣਾ ਔਰ ਉਸ ਵੇਲੇ ਜਿੰਨਾ ਵੱਡਾ ਮਤਲਬ ਲੋਕਾਂ ਦਾ ਉਤਸ਼ਾਹ ਪੈਦਾ ਹੋਇਆ, ਜਿਹਦੇ ਕਰਕੇ ਕਈ ਭਰਮ ਵੀ ਆਉਂਦੇ ਨੇ ਵੀ ਕੁਛ ਛੁਡਾ ਸਕਿਆ ਕਿ ਨਹੀਂ, ਲੇਕਿਨ ਭਗਤ ਸਿੰਘ ਨੂੰ ਸੀ ਵੀ ਮੈਂ ਇੰਨਾ ਇਨਕਲਾਬੀ ਉਤਸ਼ਾਹ ਪੈਦਾ ਕਰਦੇ ਹਾਂ ਕਿ ਉਹਨੂੰ ਰੋਕ ਨਾ ਸਕਣ। ਤਾਂ ਉਹਨਾਂ ਦਾ ਕਹਿਣਾ ਸੀ ਪੰਦਰਾਂ ਸਾਲ ਤੋਂ ਹੁਣ ਅੱਗੇ ਰੋਕ ਨਹੀਂ ਸਕਦਾ, ਕਿਉਂਕਿ ਚਾਰੇ ਥੰਮ ਜਿਹੜੇ ਨੇ ਉਹ ਮੈਂ ਹਿਲਾ ਦਿੱਤੇ ਨੇ। ਪੁਲਿਸ ਸਿਸਟਮ ਨੂੰ ਡਰ, ਉਲਟਾ ਪੁਲਿਸ ਸਿਸਟਮ ਨੂੰ ਡਰ ਹੋ ਗਿਆ। ਇਸੇ ਕਰਕੇ ਉਹਨਾਂ ਦੀ ਕਲਮ ਤੇ ਉਹ ਸਾਂਡਰਸ ਦੀ ਫੋਟੋ ਜਿਹੜੀ ਹੈ ਆਪਣੇ ਫਿਲੌਰ ਕਿਲ੍ਹੇ 'ਚ ਪੁਲਿਸ ਟ੍ਰੇਨਿੰਗ ਵਾਸਤੇ ਰੱਖੀ ਗਈ ਕਿ ਭਾਈ ਜੇ ਉਹ ਇੱਕ ਮਤਲਬ ਪੁਲਿਸ ਵਾਲੇ 'ਤੇ ਹਮਲਾ ਕਰਨਗੇ ਤੇ ਅਸੀਂ ਮਤਲਬ ਤਿੰਨਾਂ ਨੂੰ ਫਾਂਸੀ ਦਿੰਦੇ ਹਾਂ। ਲੇਕਿਨ ਭਗਤ ਸਿੰਘ ਦਾ ਸੀ ਅਸੀਂ ਤੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਹਾਂ, ਇਹ ਸਾਡੀ ਬਦਕਿਸਮਤੀ ਹੈ ਕਿ ਤੁਹਾਡੇ ਨਾਲ ਟਕਰਾਅ ਪਿਆ, ਤੁਸੀਂ ਮਤਲਬ ਬਜ਼ੁਰਗਾਂ ਦੀ ਪੱਗ ਲਾਹੁੰਦੇ ਹੋ ਤੇ ਉਹ ਉਹਦੇ ਵਿੱਚ ਲੋਕੀ ਜੇ ਅਗਰ ਨਿਰਾਸ਼ਾ ਜਾਂਦੇ ਨੇ ਤੇ ਅਸੀਂ ਉਹਨੂੰ ਆਸ਼ਾ 'ਚ ਕਿਵੇਂ ਬਦਲਣਾ। ਪਰ ਉਸ ਤੋਂ ਬਾਅਦ ਉਹ ਖੁਦ ਚੱਲ ਕੇ ਆ ਪਾਰਲੀਮੈਂਟ 'ਚ ਗਏ, ਅਸੈਂਬਲੀ 'ਚ ਗਏ ਔਰ ਉੱਥੇ ਜਿਹੜਾ ਉਹਨਾਂ ਨੇ ਕਿਹਾ ਕਿ ਵੀ ਜੱਜ ਨੂੰ ਇਹ ਕਿਹਾ ਕਿ ਦੇਖੋ ਅਸੀਂ ਸਿਰਫ ਬੜੀ ਨਿਮਰਤਾ ਨਾਲ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਇਤਿਹਾਸ ਦੇ ਬੜੇ ਸੰਜੀਦਾ ਵਿਦਿਆਰਥੀ ਹਾਂ, ਦੁਨੀਆ ਦੇ ਇਤਿਹਾਸ ਤੋਂ ਸਿੱਖਿਆ, ਲੋਕਾਂ ਦੇ ਹਾਲਤ ਕੀ ਨੇ ਉਹਦੇ ਬਾਰੇ ਵਿੱਚ ਚਿੰਤਤ ਹਾਂ ਔਰ ਉਹ ਕੀ ਚਾਹੁੰਦੇ ਨੇ ਇਹ ਇਹ ਮਤਲਬ ਸਾਡਾ ਵਿਸ਼ਵਾਸ ਹੈ, ਲੋਕਾਂ ਨੂੰ ਜੋ ਚਾਹੀਦਾ ਉਹਨਾਂ ਨੂੰ ਉਸ ਚਿੰਤਾ ਤੋਂ ਮੁਕਤ ਕਰਨ ਲਈ ਉਹ ਮਿਲੇ। ਤੋ ਇਸ ਕਰਕੇ ਭਗਤ ਸਿੰਘ ਆਪ ਵੀ ਕਹਿੰਦੇ ਨੇ ਕਿ ਮੈਂ ਇੱਕ ਇਨਕਲਾਬੀ ਹਾਂ, ਇੱਕ ਖਾਸ ਪ੍ਰੋਗਰਾਮ ਹੈ ਜਿਹਦੇ ਵਿੱਚ ਲੋਕਾਂ ਦਾ ਭਲਾ ਹੋਏਗਾ। ਔਰ ਇਹੀ ਉਹਨਾਂ ਨੇ ਕਿਹਾ ਸੀ ਵੀ ਮੇਰਾ ਇੱਕ ਨਾਅਰਾ ਜਿਹੜਾ ਹੈ, ਅਗਰ ਲੋਕ ਸਮਝ ਜਾਣ ਤਾਂ ਮੈਨੂੰ ਮੇਰੀ ਜ਼ਿੰਦਗੀ ਦਾ ਮੁੱਲ ਮਿਲ ਜਾਏਗਾ। ਔਰ ਉਹ ਨਾਅਰਾ ਹੈ ਇਨਕਲਾਬ ਜ਼ਿੰਦਾਬਾਦ, ਸਾਮਰਾਜਵਾਦ ਮੁਰਦਾਬਾਦ।
ਸ਼ਹੀਦ ਆਜ਼ਮ ਭਗਤ ਸਿੰਘ ਜੀ ਨੇ ਆਪਣੇ ਛੋਟੇ ਭੈਣ ਭਰਾਵਾਂ ਨੂੰ ਕੀ ਸੁਨੇਹਾ ਦਿੱਤਾ ਸੀ?
ਮਤਲਬ ਬਹੁਤ ਮੈਂ ਸਮਝਦਾ ਕਿ ਖੂਬਸੂਰਤ ਗੱਲ ਹੈ ਕਿ ਸ਼ਹੀਦ ਭਗਤ ਸਿੰਘ ਸਾਰੇ ਪਰਿਵਾਰ ਨੂੰ ਤਿਆਰ ਕਰ ਰਹੇ ਸੀ ਆਉਣ ਵਾਲੇ ਵਕਤ ਲਈ, ਜਿੱਥੇ ਹਿੰਦੁਸਤਾਨ ਨੂੰ ਤਿਆਰ ਕਰ ਰਹੇ ਸੀ, ਸ਼ਾਇਦ ਉਹਨਾਂ ਦੇ ਥਰੂ ਉਹ ਸਾਡੇ ਅੱਜ ਦੇ ਬੱਚਿਆਂ ਨਾਲ ਵੀ ਮਤਲਬ ਇੱਕ ਸੰਪਰਕ ਕਰ ਰਹੇ ਨੇ। ਜਿਵੇਂ ਉਹਨਾਂ ਦੇ ਛੋਟੇ ਭਰਾ ਕੁਲਤਾਰ ਸਿੰਘ ਜਿਹੜੇ ਨੇ ਬਾਰਾਂ ਸਾਲ ਦੇ ਸੀਗੇ, ਤੇ ਜਿਹੜੀ ਆਖਰੀ ਮੁਲਾਕਾਤ ਹੋਈ ਉਹ ਸਿਰਫ ਤਿੰਨ ਮਾਰਚ ਨੂੰ ਹੋਈ, ਉਹ ਤੋਂ ਬਾਅਦ ਨਹੀਂ ਹੋਈ, ਉਹਦੀ ਮੈਂ ਬਾਅਦ 'ਚ ਜ਼ਿਕਰ ਕਰਦਾ। ਤੇ ਉਦੋਂ ਉਹਨਾਂ ਨੇ ਕਿਹਾ ਕਿ ਵੀ ਮੈਨੂੰ ਕੁਛ ਲਿਖ ਦਿਓ, ਤੇ ਉਹਨਾਂ ਨੇ ਤਿੰਨ ਸ਼ਬਦ ਲਿਖੇ ਕਿ ਸਿਹਤ ਦਾ ਖਿਆਲ ਰੱਖਣਾ, ਹੌਸਲੇ ਨਾਲ ਰਹਿਣਾ ਤੇ ਮਿਹਨਤ ਨਾਲ ਪੜ੍ਹਨਾ। ਤਾਂ ਮੈਂ ਸਮਝਦਾ ਕਿ ਇਹ ਤਿੰਨ ਵਿਚਾਰ ਜਿਹੜੇ ਨੇ ਉਹ ਹਰ ਨੌ- ਬੱਚੇ ਨੂੰ ਉਹਨਾਂ ਦਾ ਭਰਾ ਬਣਾ ਸਕਦਾ ਅਗਰ ਉਹ ਇਹਦੇ ਤੇ ਚੱਲੇ। ਕੁਲਤਾਰ ਕੁਲਵੀਰ ਸਿੰਘ ਜਿਹੜੇ ਨੇ ਉਹ ਤੋਂ ਵੱਡੇ ਸੀਗੇ, ਉਹ ਚੌਦਾਂ ਕੁ ਸਾਲਾਂ ਦੇ ਸੀ, ਤੇ ਉਹਨਾਂ ਨੂੰ ਉਹਨਾਂ ਨੇ ਕਿਹਾ ਕਿ ਦੇਖੋ ਦੁਨੀਆ ਬੜੀ ਸਿਤਮ ਜ਼ਰੀਫ ਹੈ, ਮਤਲਬ ਇਹ ਤੋਂ ਕੋਈ ਆਸ ਨਾ ਕਰਿਓ ਕਿ ਤੁਹਾਡੇ ਤੇ ਮੈਂ- ਮੇਰੀ ਕੁਰਬਾਨੀ ਤੋਂ ਬਾਅਦ ਤੁਹਾਡੇ ਤੇ ਕੋਈ ਖਾਸ ਰਹਿਮ ਹੋਊਗਾ, ਸਗੋਂ ਉਲਟੀਆਂ ਤੁਹਾਡੇ ਲਈ ਪ੍ਰੋਬਲਮਸ ਹੋਣਗੀਆਂ। ਤਾਂ ਇਸ ਕਰਕੇ ਹੈ ਕਿ ਵੀ ਜਿੱਥੇ ਉਹ ਤਿੰਨ ਸਵਾਲ ਤੇ ਠੀਕ ਨੇ ਕਿ ਸਿਹਤ ਦਾ ਖਿਆਲ ਰੱਖਣਾ ਹੈ, ਹਿੰਮਤ ਨਾਲ ਰਹਿਣਾ ਹੈ ਤੇ ਮਿਹਨਤ ਨਾਲ ਪੜ੍ਹਨਾ ਹੈ, ਲੇਕਿਨ ਨਾਲ ਕੁਛ ਹੱਥ ਦਾ ਕੰਮ ਸਿੱਖ ਲਈਂ ਤਾਂ ਕਿ ਤੈਨੂੰ ਆਪਣੇ ਆਪ ਵਿੱਚ ਯਕੀਨ ਬਣੇ, ਕਿਉਂਕਿ ਜਿਹੜਾ ਬੰਦਾ ਆਪਣੇ ਹੱਥ ਨਾਲ ਕੰਮ ਕਰ ਸਕਦਾ ਉਹਨੂੰ ਯਕੀਨ ਬਣਦਾ। ਜੇ ਉਹ ਕਿਸੇ ਤੇ ਨਿਰਭਰ ਹੁੰਦਾ ਹੈ, ਨੌਕਰੀਆਂ ਤੇ ਨਿਰਭਰਤਾ ਜਿਹੜੀ ਹੈ ਉਹੀ ਅੱਜ ਲੋਕਾਂ ਦੀ ਪ੍ਰੋਬਲਮ। ਮੇਰੇ ਮਦਰ ਵੀਹ ਸਾਲ ਦੇ ਸੀਗੇ ਤੇ ਖੱਦਰ ਪਾਉਂਦੇ ਸੀ, ਤੇ ਮੈਂ ਸਮਝਦਾ ਉਹਨਾਂ ਨੇ ਆਪਣੀਆਂ ਛੋਟੀਆਂ ਸਾਰੀਆਂ ਭੈਣਾਂ ਵਾਸਤੇ ਸੁਨੇਹਾ ਦਿੱਤਾ ਕਿ ਵੀ ਸਾਦਗੀ ਬੜੀ ਚੰਗੀ ਚੀਜ਼ ਹੈ, ਪਰ ਵਿਚਾਰਾਂ ਵਿੱਚ ਮਜ਼ਬੂਤੀ ਹੋਣੀ ਚਾਹੀਦੀ ਹੈ। ਤੋ ਉਹ ਉਹ ਸੁਨੇਹੇ ਜਿਹੜੇ ਨੇ ਇੱਦਾਂ ਹੀ ਆਪਣੇ ਮਦਰ ਨੂੰ ਉਹ ਮਤਲਬ ਬੇਬੇ ਜੀ ਨੇ ਸੁਣਾਉਣਾ ਕਿ ਵੀ ਮੇਰੇ ਕੋਲ ਕਿਸੇ ਕੋਈ ਸਾਧ ਆਇਆ, ਹੁਣ ਮਾਂ ਮਾਂ ਆ, ਉਹ ਉਹ ਮਤਲਬ ਕਹਿ ਗਿਆ ਕਿ ਆਹ ਰਾਖ ਲੈ ਲਓ, ਇਹ ਉਹਦੇ ਮੁੰਡੇ ਦੇ ਸਿਰ 'ਤੇ ਪਾ ਦੇਊਗਾ ਤਾਂ ਮੁਕੱਦਮੇ 'ਚੋਂ ਛੁੱਟ ਜੂਗਾ। ਕਹਿੰਦੇ ਮੈਂ ਮੁਲਾਕਾਤ ਲਈ ਗਈ, ਮੈਂ ਆਪਣੀ ਮੁੱਠ 'ਚ ਤੇ ਮੈਂ ਉਹਨੂੰ ਪਿਆਰ ਦੇਣ ਲੱਗਾ ਤੇ ਉਹ ਪਿੱਛੇ ਹਟ ਜਾਏ। ਤੇ ਕਹਿੰਦੇ ਪਤਾ ਨਹੀਂ ਉਹਨੂੰ ਕਿਵੇਂ ਪਤਾ ਲੱਗਾ, ਕਹਿੰਦਾ ਵੀ ਬੇ ਇਹ ਜਿਹੜੀ ਰਾਖ ਹੈ ਨਾ ਇਹ ਤੂੰ ਕੁਲਤਾਰ ਕੁਲਬੀਰ ਦੇ ਸਿਰ 'ਚ ਪਾਈ, ਉਹ ਘਰ ਰਹਿਣਗੇ, ਮੈਂ ਵਾਪਸ ਨਹੀਂ ਆਉਣਾ। ਤਾਂ ਹਰ ਇੱਕ ਨੂੰ ਮਾਨਸਿਕ ਤੌਰ 'ਤੇ ਤਿਆਰ ਕਰਨਾ।
शहीदों की चिताओं पर लगेंगे हर बरस मेले, वतन पर मरने वालों का यही बाकी निशान होगा। ਸਰਕਾਰ ਭਾਵੇਂ ਇਹਨਾਂ ਸ਼ਹੀਦਾਂ ਨੂੰ ਸ਼ਹੀਦ ਦਾ ਦਰਜਾ ਦੇਵੇ ਜਾਂ ਨਾ, ਪਰ ਆਮ ਲੋਕਾਂ ਦੇ ਮਨਾਂ 'ਚ ਹਮੇਸ਼ਾ ਸ਼ਹੀਦ ਜਿਉਂਦੇ ਰਹਿਣਗੇ।